ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਥ੍ਰੈਡ ਵਰਕ ਦੇ ਵਿੱਚ ਨਿਊ ਡਿਜ਼ਾਈਨਿੰਗ ਦੇ ਜਿਹੜੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ। ਵਾਲੇ ਸੂਟ ਜਿਹੜੇ ਹੈਗੇ ਆਪਣੇ ਸਿਮਰ ਦੀ ਸ਼ਰਟ ਔਰ ਸੈਤੂਨ ਦੀ ਬਾਟਮ ਦੇ ਨਾਲ ਰੈਡੀ ਕੀਤੇ, ਜਿਨ੍ਹਾਂ ਦੇ ਉੱਪਰ ਪ੍ਰੋਪਰ ਥ੍ਰੈਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ, ਆਪਾਂ ਨੇ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤਾ, ਜਿਹੜਾ ਆਲ ਓਵਰ ਸੂਟ ਰਹੇਗਾ, ਨਾਲ ਚਨੌਨ ਦਾ ਦੁਪੱਟਾ ਰਹੇਗਾ, ਜਿਸ ਦੇ ਉੱਪਰ ਵੀ ਪ੍ਰੋਪਰ ਜਿਹੜਾ ਥ੍ਰੈਡ ਵਰਕ ਕੀਤਾ ਗਿਆ। ਸ਼ਰਟ ਦੇ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਥ੍ਰੈਡ ਵਰਕ ਰਹੇਗਾ ਔਰ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਵੀ ਹੈਗੇ ਜਿਹੜੇ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ ਆ। ਸ਼ਰਟ ਦੇ ਫਰੰਟ ਦੇ ਉੱਪਰ ਵੀ ਵਰਕ ਰਹੇਗਾ, ਪਲੱਸ ਦੁਪੱਟੇ ਦੇ ਉੱਪਰ ਵੀ ਜਿਹੜਾ ਰਹੇਗਾ ਥ੍ਰੈਡ ਵਰਕ ਰਹੇਗਾ ਤੇ ਇਹਨਾਂ ਦਾ ਪ੍ਰਾਈਸ ਰਹੇਗਾ 3550 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲੇ ਜਿਹੜੇ ਸੂਟ ਹੈਗੇ, ਇਹ ਵੀ ਆਪਾਂ ਨੇ ਰੈਡੀ ਕੀਤੇ ਆ ਕਰੇਪ ਦੇ ਉੱਪਰ। ਕਰੇਪ ਦਾ ਆਲ ਓਵਰ ਸੂਟ ਰਹੇਗਾ, ਜਿਸ ਦੇ ਉੱਪਰ ਥ੍ਰੈਡ ਦਾ ਜਿਹੜਾ ਪਫ ਵਰਕ ਕੀਤਾ ਗਿਆ ਹੈਗਾ, ਨਾਲ ਟੈਬੀ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੈਗੇ ਜਿਹੜੇ ਆਪਣੇ ਕਰੇਪ ਦੇ ਉੱਪਰ ਰੈਡੀ ਕੀਤੇ, ਜਿਸ ਦੇ ਉੱਪਰ ਮਿਰਰ ਵਰਕ ਕੀਤਾ ਗਿਆ ਫਰੰਟ ਪਲੱਸ ਬਾਜੂ ਦੇ ਉੱਪਰ, ਨਾਲ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੋਵੇਗਾ, ਟਾਈ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲਾ ਸੂਟ ਵੀ ਹੈਗਾ ਜਿਹੜਾ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਨਾਲ ਚਨੌਨ ਦਾ ਦੁਪੱਟਾ ਰਹੇਗਾ, ਪ੍ਰੋਪਰ ਥ੍ਰੈਡ ਵਰਕ ਹੈਗਾ। ਇਹ ਵਾਲੇ ਸੂਟਸ ਵੀ ਜਿਹੜੇ ਹੈਗੇ ਆ, ਪਲੇਨ ਜਿਹੜਾ ਹੋਏਗਾ, ਆਲ ਓਵਰ ਜਿਹੜਾ ਸੂਟ ਰਹੇਗਾ ਕਰੇਪ ਦੇ ਉੱਪਰ ਤੇ ਨਾਲ ਚਨੌਨ ਦਾ ਜਿਹੜਾ ਦੁਪੱਟਾ ਰਹੇਗਾ ਔਰ ਦੁਪੱਟੇ ਦੇ ਉੱਪਰ ਜਿਹੜਾ ਰਹੇਗਾ ਥ੍ਰੈਡ ਵਰਕ ਰਹਿਣ ਵਾਲਾ, ਫੋਰ ਸਾਈਡ ਜਿਹੜਾ ਹੈਵੀ ਵਰਕ ਰਹੇਗਾ, ਨਾਲ ਪਲੇਨ ਸੂਟ ਰਹਿਣ ਵਾਲਾ ਹੈਗਾ। ਤੇ ਇਹਨਾਂ ਦਾ ਇਹ ਵਾਲੇ ਸੂਟਸ ਦੀ ਜਿਹੜੀ ਲੁੱਕ ਹੈਗੀ, ਉਹ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਆਫਟਰ ਸਟਿਚਿੰਗ ਔਰ ਸਿੰਪਲ ਸੋਬਰ ਜਿਹੇ ਸੂਟ ਆ ਜਿਹੜੇ ਇਹ ਰੈਡੀ ਹੁੰਦੇ। ਇਹ ਵਾਲਾ ਵੀ ਜਿਹੜਾ ਹੈਗਾ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ ਹੈ, ਬਾਟਮ ਪਲੱਸ ਸ਼ਰਟ ਦੇ ਉੱਪਰ ਜਿਹੜਾ ਵਰਕ ਰਹਿਣ ਵਾਲਾ ਹੈਗਾ ਤੇ ਨਾਲ ਦੁਪੱਟਾ ਪਲੇਨ ਆਏਗਾ। ਕਲਰ ਐਨੀ ਕਸਟਮਾਈਜ਼ ਤੁਸੀਂ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੈਗਾ ਜਿਹੜਾ ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ ਤੇ ਨਾਲ ਚਨੌਨ ਦਾ ਦੁਪੱਟਾ ਹੋਏਗਾ। ਫਰੰਟ ਦੇ ਉੱਪਰ ਜਿਹੜਾ ਵਰਕ ਕੀਤਾ ਗਿਆ, ਮਿਰਰ ਵਰਕ ਰਹਿਣ ਵਾਲਾ ਹੈਗਾ ਆ, ਪਲੱਸ ਜਰੀ ਦਾ ਵਰਕ ਹੋਏਗਾ। ਪ੍ਰਾਈਸ ਰਹੇਗਾ 3499 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਕਲਰ ਕਸਟਮਾਈਜ਼ ਐਨੀ ਤੁਸੀਂ ਕਰਵਾ ਸਕਦੇ ਹੈਗੇ ਹੋ। ਇਹ ਵਾਲਾ ਵੀ ਹੈਗਾ ਜਿਹੜਾ ਆਪਣੇ ਕਰੇਪ ਦੇ ਉੱਪਰ ਰੈਡੀ ਕੀਤਾ, ਜਿਸ ਦੇ ਉੱਪਰ ਪ੍ਰੋਪਰ ਜਿਹੜਾ ਹੋਏਗਾ ਥ੍ਰੈਡ ਵਰਕ ਰਹੇਗਾ, ਨਾਲ ਬਰੋਕਟ ਦੀ ਜਿਹੜੀ ਇਹਦੇ ਬਾਟਮ ਰਹਿਣ ਵਾਲੀ ਹੈਗੀ। ਇਹ ਵਾਲਾ ਜਿਹੜਾ ਸੂਟ ਰਹੇਗਾ, ਕਰੇਪ ਦੀ ਸ਼ਰਟ ਹੋਏਗੀ ਔਰ ਕਰੇਪ ਦੀ ਹੀ ਬਾਟਮ ਹੋਏਗੀ, ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਪ੍ਰੋਪਰ ਜਿਹੜਾ ਹੈਗਾ ਇਹ designer ਸੂਟ ਰਹਿਣ ਵਾਲਾ। ਪ੍ਰਾਈਸ ਰਹੇਗਾ 4895, ਸ਼ਿਪਿੰਗ ਫ੍ਰੀ।